ਜ਼ੀਰੋ ਇੱਕ ਦੀ ਗੱਲ ਕਰੀਏ, ਜਿਹੜਾ ਫੈਂਸੀ ਨੰਬਰ ਇਹ ਹੈ, ਇਹ ਢਾਈ ਲੱਖ ਤੋਂ ਸਟਾਰਟ ਹੁੰਦੀ ਸੀ ਬੋਲੀ, ਔਰ ਇਹਦੀ ਹੁਣ ਰਿਜ਼ਰਵ ਪ੍ਰਾਈਸ ਹੈ ਜਿਹੜੀ ਪੰਜ ਲੱਖ ਰੁਪਏ ਕਰ ਦਿੱਤੀ ਹੈ। ਆਮ ਬੰਦੇ ਦੀ ਤੋਂ ਸੋਚ ਤੋਂ ਪਰੇ ਹੀ ਕਰ ਦਿੱਤੇ ਨੇ ਨੰਬਰ ਇਹ। ਜ਼ੀਰੋ ਦੋ ਤੋਂ ਲੈ ਕੇ ਜ਼ੀਰੋ ਜ਼ੀਰੋ ਨੌਂ ਤੱਕ ਹੈ, ਇਹਨਾਂ ਦੀ ਰਿਜ਼ਰਵ ਪ੍ਰਾਈਸ ਸੀਗਾ ਪੱਚੀ ਹਜ਼ਾਰ ਰੁਪਿਆ, ਔਰ ਇਹਨਾਂ ਦਾ ਜਿਹੜਾ ਰਿਜ਼ਰਵ ਪ੍ਰਾਈਸ ਹੁਣ ਦੋ ਲੱਖ ਰੁਪਏ ਕਰ ਦਿੱਤਾ ਗਿਆ ਸਰਕਾਰ ਵੱਲੋਂ। ਸਾਰੇ ਨੰਬਰਾਂ ਦੀ ਕੁੱਲ ਮਿਲਾ ਕੇ ਰੇਟ ਤਾਂ ਸਾਰੇ ਨੰਬਰਾਂ ਦੀ ਫੈਂਸੀ 'ਚ ਵਧੇ ਆ, ਪਰ ਜਿਹੜੇ ਨੰਬਰ ਵਧੇ ਆ ਉਹ ਐਕਸੈਸ ਰੇਟ ਤੇ ਜਾ ਕੇ ਵਧਾ ਦਿੱਤੇ ਗਏ ਨੇ। ਕੋਈ ਨੰਬਰ ਇਹ ਜਿਹਾ ਸੀਗਾ ਜਿਹੜਾ ਪੰਜ ਹਜ਼ਾਰ ਰੁਪਏ ਸਿੱਧਾ ਭਰ ਕੇ ਤੇ ਸਾਨੂੰ ਆਸਾਨੀ ਨਾਲ ਮਿਲ ਜਾਂਦਾ ਸੀ, ਬਟ ਹੁਣ ਉਹਦੀ ਜਿਹੜੀ ਫੀਸ ਆ ਉਹ ਵੀਹ ਹਜ਼ਾਰ ਰੁਪਏ ਕਰ ਦਿੱਤੀ ਗਈ ਆ, ਉਹ ਵੀ ਬੋਲੀ ਦੇ ਵਿੱਚ।
ਆਪਣੇ ਵਹੀਕਲਾਂ ਤੇ V I P number ਲਗਵਾਉਣ ਵਾਲਿਆਂ ਨੂੰ Punjab ਸਰਕਾਰ ਨੇ ਵੱਡਾ ਝਟਕਾ ਦਿੱਤਾ। ਜੀ ਹਾਂ, ਟਰਾਂਸਪੋਰਟ ਵਿਭਾਗ ਦੇ ਵੱਲੋਂ ਜੋ ਲੋਕ ਆਪਣੇ ਵਹੀਕਲਾਂ ਤੇ ਪਸੰਦੀਦਾ ਨੰਬਰ ਲਗਾਉਂਦੇ ਸਨ, ਉਹਨਾਂ ਦੇ ਵਿੱਚ ਵਾਧਾ ਕੀਤਾ, ਵਾਧਾ ਵੀ ਦੁੱਗਣਾ ਔਰ ਤਿੱਗਣਾ ਕਰ ਦਿੱਤਾ ਗਿਆ ਹੈਗਾ। ਉਸ ਦੇ ਬਾਰੇ ਜਾਣਕਾਰੀ ਲੈਣੇ ਹੈਗੇ, ਅਮਨ ਧਮੀਜਾ ਜੀ ਸਾਡੇ ਨਾਲ ਨੇ, ਜੋ ਕਿ ਟਰਾਂਸਪੋਰਟ ਵਿਭਾਗ ਦਾ ਜਿਹੜਾ ਕੰਮਕਾਰ ਆ ਉਹ ਸਾਂਭਦੇ ਨੇ। ਗੱਲਬਾਤ ਕਰਦੇ ਆ ਵੀ ਜੀ ਕਿੰਨਾ ਕੁ ਰੇਟ ਆ ਜਿਹੜਾ ਵਧਾਏ ਗਏ ਨੇ ਔਰ ਕਿਹੜੇ-ਕਿਹੜੇ ਨੰਬਰਾਂ ਦੇ ਜਿਹੜੇ ਰੇਟ ਵਧੇ ਨੇ।
ਸਾਰੇ ਨੰਬਰਾਂ ਦੀ ਕੁੱਲ ਮਿਲਾ ਕੇ ਰੇਟ ਤਾਂ ਸਾਰੇ ਨੰਬਰਾਂ ਦੀ ਫੈਂਸੀ 'ਚ ਵਧੇ ਆ, ਪਰ ਜਿਹੜੇ ਨੰਬਰ ਵਧੇ ਆ ਉਹ ਐਕਸੈਸ ਰੇਟ ਤੇ ਜਾ ਕੇ ਵਧਾ ਦਿੱਤੇ ਗਏ ਨੇ। ਕੋਈ ਨੰਬਰ ਇਹ ਜਿਹਾ ਸੀਗਾ ਜਿਹੜਾ ਪੰਜ ਹਜ਼ਾਰ ਰੁਪਏ ਸਿੱਧਾ ਭਰ ਕੇ ਤੇ ਸਾਨੂੰ ਆਸਾਨੀ ਨਾਲ ਮਿਲ ਜਾਂਦਾ ਸੀ, ਬਟ ਹੁਣ ਉਹਦੀ ਜਿਹੜੀ ਫੀਸ ਆ ਉਹ ਵੀਹ ਹਜ਼ਾਰ ਰੁਪਏ ਕਰ ਦਿੱਤੀ ਗਈ ਆ, ਉਹ ਵੀ ਬੋਲੀ ਦੇ ਵਿੱਚ। ਇਸ ਤਰ੍ਹਾਂ ਕਰਕੇ ਚਾਰ ਚਾਰ ਪੰਜ ਪੰਜ ਗੁਣਾ ਰੇਟ ਵਧਾਏ ਗਏ ਆ। ਜਿਵੇਂ ਫੈਂਸੀ ਨੰਬਰ ਆਪਾਂ ਜ਼ੀਰੋ ਜ਼ੀਰੋ ਇੱਕ ਦੀ ਗੱਲ ਕਰੀਏ, ਜਿਹੜਾ ਫੈਂਸੀ ਨੰਬਰ ਇਹ ਹੈ, ਇਹ ਢਾਈ ਲੱਖ ਤੋਂ ਸਟਾਰਟ ਹੁੰਦੀ ਸੀ ਬੋਲੀ, ਔਰ ਇਹਦੀ ਹੁਣ ਰਿਜ਼ਰਵ ਪ੍ਰਾਈਸ ਹੈ ਜਿਹੜੀ ਪੰਜ ਲੱਖ ਰੁਪਏ ਕਰ ਦਿੱਤੀ ਹੈ। ਆਮ ਬੰਦੇ ਦੀ ਤੋਂ ਸੋਚ ਤੋਂ ਪਰੇ ਹੀ ਕਰ ਦਿੱਤੇ ਨੇ ਨੰਬਰ ਇਹ।
ਠੀਕ ਹੈ, ਜਿਹੜੇ ਆਸਾਨੀ ਦੇ ਨਾਲ ਨੰਬਰ ਮਿਲ ਜਾਂਦੇ ਸੀਗੇ, ਜਿਵੇਂ ਕੋਈ ਟ੍ਰਿਪਲ ਵਨ ਹੋ ਗਿਆ ਜਾਂ ਕੋਈ ਅਜਿਹੇ ਹੋਰ ਨੰਬਰ ਹੋ ਗਏ ਜੋ ਆਸਾਨੀ ਦੇ ਨਾਲ ਲਿੱਤੇ ਜਾ ਸਕਦੇ ਸੀ, ਪੰਜ ਦਸ ਹਜ਼ਾਰ ਚ ਮਿਲ ਜਾਂਦੇ ਸੀ, ਉਹਨਾਂ ਦਾ ਰੇਟ ਕਿੰਨਾ ਕੁ ਵਧਾ ਦਿੱਤਾ ਗਿਆ ਹੈਗਾ?
ਉਹ ਮੰਨ ਕੇ ਚੱਲੋ ਜੀ ਵੀ ਕੋਈ ਸਟਾਰਟਿੰਗ ਉਹਨਾਂ ਦੀ ਵੀਹ ਹਜ਼ਾਰ ਰੁਪਏ ਤੋਂ ਕਰ ਦਿੱਤੀ ਹੈ। ਜਿਵੇਂ ਮੰਨ ਕੇ ਚੱਲੀਏ ਇਕਤਾਲੀ ਸੌ, ਬਿਆਲੀ ਸੌ, ਪੰਤਾਲੀ ਸੌ, ਡਬਲ ਜ਼ੀਰੋ ਲਾਸਟ ਆਉਂਦੀ ਸੀ, ਉਹਨਾਂ ਨੂੰ ਪੰਜ ਹਜ਼ਾਰ ਰੁਪਏ ਨਾਲ ਆਸਾਨੀ ਨਾਲ ਚੱਕਿਆ ਜਾ ਸਕਦਾ ਸੀਗਾ, ਪੰਜ ਹਜ਼ਾਰ ਰੁਪਏ ਭਰ ਕੇ।
ਉਹਨਾਂ ਦਾ ਹੁਣ ਵੀਹ ਹਜ਼ਾਰ ਕਰ ਦਿੱਤਾ,
ਵੀਹ ਹਜ਼ਾਰ ਰੁਪਏ ਪਲੱਸ ਬੋਲੀ ਚੱਲੂਗੀ ਉਹਨਾਂ ਦੀ।
ਠੀਕ ਹੈ। ਔਰ ਜਿਹੜੇ ਟ੍ਰਿਪਲ ਜ਼ੀਰੋ ਵਨ ਨੰਬਰ ਨੇ ਜਾਂ ਹੋਰ ਇਸ ਤੋਂ ਵੱਡੇ ਕੋਈ ਨੰਬਰ ਨੇ ਹੈਗੇ ਨੇ, ਉਹਨਾਂ ਦੀ ਜਿਹੜੀ ਰੇਟ ਕਿੰਨਾ ਕੁ ਫਰਕ ਪਿਆ ਹੈਗਾ? ਇੰਨਾ ਹੀ ਫਰਕ ਪਾਇਆ ਹੈਗਾ ਤਿੰਨ ਗੁਣਾ ਜਾਂ ਮੰਨ ਲਓ ਹੋਰ ਰੇਟ ਦਾ ਫਰਕ?
ਹੁਣ ਜਿਹੜਾ ਦੇਖੀਏ ਆਪਾਂ ਟ੍ਰਿਪਲ ਜ਼ੀਰੋ ਦੋ ਤੋਂ ਲੈ ਕੇ ਟ੍ਰਿਪਲ ਜ਼ੀਰੋ ਨੌਂ ਤੱਕ ਹੈ, ਇਹਨਾਂ ਦੀ ਰਿਜ਼ਰਵ ਪ੍ਰਾਈਸ ਸੀਗਾ ਪੱਚੀ ਹਜ਼ਾਰ ਰੁਪਿਆ, ਔਰ ਇਹਨਾਂ ਦਾ ਜਿਹੜਾ ਰਿਜ਼ਰਵ ਪ੍ਰਾਈਸ ਹੁਣ ਦੋ ਲੱਖ ਰੁਪਏ ਕਰ ਦਿੱਤਾ ਗਿਆ ਸਰਕਾਰ ਵੱਲੋਂ।
ਹੂੰ ਸਿੱਧਾ ਦੋ ਲੱਖ ਇੰਨਾ ਰੇਟ ਵਧਾ ਦਿੱਤਾ।
ਬਿਲਕੁਲ ਜੀ, ਬਿਲਕੁਲ। ਜਿਹੜਾ ਹੈਗਾ ਹੁਣ ਜ਼ੀਰੋ ਤੋਂ ਡਬਲ ਜ਼ੀਰੋ ਵਾਲੇ ਫਰੰਟ ਤੇ ਆ ਜਾਂਦੇ, ਡਬਲ ਜ਼ੀਰੋ ਦਸ ਤੋਂ ਲੈ ਕੇ ਡਬਲ ਜ਼ੀਰੋ ਨੜਿੰਨਵੇਂ ਤੱਕ, ਨੜਿੰਨਵੇਂ ਤੱਕ। ਇਹ ਆਮ ਜਿਹੜਾ ਕੋਈ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਨੰਬਰ ਆਸਾਨੀ ਨਾਲ ਮਿਲ ਜਾਂਦਾ ਸੀਗਾ, ਜਿਹਨੂੰ ਵੀ ਕਿਸੇ ਨੂੰ ਚਾਹੀਦਾ ਹੁੰਦਾ ਸੀ, ਔਰ ਹੁਣ ਇਹਦੀ ਰਿਜ਼ਰਵ ਪ੍ਰਾਈਸ ਹੈ ਇੱਕ ਲੱਖ ਰੁਪਏ ਕਰ ਦਿੱਤੀ ਗਈ ਹੈ। ਸਾਢੇ ਤੇਰਾਂ ਹਜ਼ਾਰ ਰੁਪਏ ਦੀ ਬਜਾਏ ਹੁਣ ਲੱਖ ਰੁਪਏ ਪਹਿਲੇ ਬੰਦਾ ਭਰੂਗਾ, ਫਿਰ ਬੋਲੀ 'ਚ ਜਾਊਗਾ।
ਔਰ ਇਹ ਵੀ ਨਹੀਂ ਪਤਾ ਵੀ ਉਹ ਲੱਖ ਰੁਪਇਆ ਭਰ ਕੇ ਵੀ ਮਿਲਣਾ ਹੈ ਕਿ ਨਹੀਂ ਮਿਲਣਾ ਅਗਲੇ ਨੂੰ।
ਠੀਕ ਹੈ, ਬੋਲੀ ਦੇ ਵਿੱਚ ਜਾਣਾ ਹੈ ਨੰਬਰ।
ਹਾਂਜੀ, ਬੋਲੀ 'ਚ ਜਾਊਗਾ ਜੀ ਇਹ।
ਇਹ ਨੰਬਰ ਰੇਟ ਕਿੰਨੇ ਸਾਲਾਂ ਦੇ ਵਿੱਚ ਵਧਿਆ ਹੈਗਾ ਔਰ ਸਭ ਤੋਂ ਜ਼ਿਆਦਾ ਰੇਟ ਕਦੋਂ ਵਧਿਆ ਹੈਗਾ?
ਮੈਨੂੰ ਤਾਂ ਲੱਗਦਾ ਜੀ ਇਹ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਵੇਖ ਰਿਹਾ ਇਹ ਇੰਨੇ ਜ਼ਿਆਦਾ ਰੇਟ ਜਿਹੜੇ ਵਧੇ ਆ। ਅੱਜ ਤੋਂ ਪਹਿਲੇ ਕਦੀ ਨਹੀਂ ਸੁਣਿਆ ਸੀਗਾ ਵੀ ਇੰਨੇ ਰੇਟ ਆ। ਚਲੋ ਨੋਰਮਲ ਆਪਾਂ ਗੱਲ ਕਰੀਏ ਵੀ ਪਿਛਲੇ ਸਮੇਂ ਜਿਹੜੇ ਚੱਲਦੇ ਆ ਰਹੇ ਸੀ, ਸਾਢੇ ਕੁ ਤੇਰਾਂ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਰੁਪਿਆ, ਵੀਹ ਹਜ਼ਾਰ ਰੁਪਿਆ ਤੱਕ ਆਸਾਨੀ ਨਾਲ ਅਗਲਾ ਭਰ ਲੈਂਦਾ ਸੀ, ਕੋਈ ਡਬਲ ਜ਼ੀਰੋ ਲੈਣਾ ਚਾਹੁੰਦਾ ਸੀ ਤਾਂ। ਜਾਂ ਕੋਈ ਤੁਸੀਂ ਹਿਸਾਬ ਲਾ ਲਓ ਵੀ ਟ੍ਰਿਪਲ ਜ਼ੀਰੋ ਟੂ ਤੋਂ ਲੈ ਕੇ ਟ੍ਰਿਪਲ ਜ਼ੀਰੋ ਨਾਈਨ ਤੱਕ, ਇਹ ਤਕਰੀਬਨ ਦੋ ਸਵਾ ਦੋ ਤੱਕ ਮਿਲ ਜਾਂਦੇ ਸੀ ਆਸਾਨੀ ਨਾਲ ਬੋਲੀ ਦੇ ਵਿੱਚ। ਬਟ ਹੁਣ ਇਹਨਾਂ ਦੀ ਜਿਹੜੀ ਰਿਜ਼ਰਵ ਪ੍ਰਾਈਸ ਉਹ ਦੋ ਲੱਖ ਤੋਂ ਅਪਾਰ ਹੋ ਗਈ ਹੈ। ਉਹ ਉੱਤੇ ਜਾਣਾ ਪਊਗਾ, ਦੋ ਲੱਖ ਤਾਂ ਲੱਗੂਗਾ ਹੀ ਲੱਗੂਗਾ, ਇਹ ਉੱਤੇ ਜਾਣਗੇ ਹੁਣ ਲੋਕੀ ਵੀ ਕਿੰਨਾ ਜਾਂਦੇ ਆ।
ਉਹ ਤਾਂ ਬੋਲੀ ਦੇ ਵਿੱਚ ਹੈਗਾ, ਚਾਰ ਲੱਖ ਪੰਜ ਲੱਖ ਤੱਕ ਵੀ ਪਹੁੰਚ ਸਕਦੇ।
ਹਾਂਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਇਹਦਾ ਕਾਰਨ ਪਤਾ ਹੈਗਾ ਕਿਉਂ ਇੰਨੇ ਰੇਟ ਜ਼ਿਆਦਾ ਵਧਾ ਦਿੱਤੇ ਗਏ ਨੇ, ਤਿੰਨ ਗੁਣਾ ਚਾਰ ਗੁਣਾ ਇਸ ਤਰ੍ਹਾਂ ਦੇ ਨਾਲ ਕਰ ਦਿੱਤੇ ਗਏ ਨੇ?
ਦੇਖੋ, Punjab ਸਰਕਾਰ ਦੇ ਕੋਲ ਬਹੁਤ ਵਧੀਆ ਤਜਰਬੇਕਾਰ ਸਟਾਫ ਹੈ, ਬਹੁਤ ਵਧੀਆ highly educated I A S officer ਨੇ, ਉਹਨਾਂ ਦੇ ਗਾਈਡੈਂਸ ਗਾਈਡਰਸ ਨੇ ਹੈਗੇ। ਹੁਣ ਕੀ ਪਤਾ ਉਹਨਾਂ ਦੇ ਦਿਮਾਗ 'ਚ ਕੀ ਆਈ ਵੀ ਇੰਨੇ ਰੇਟ ਕਿਉਂ ਵਧਾਏ ਗਏ ਆ। ਇਹ ਜਿਵੇਂ ਉਹ ਫਿਲਮ ਆਈ ਸੀਗੀ ਸੀਐਮ ਭਰਤ, ਉਸ ਤਰ੍ਹਾਂ ਦਾ ਮੈਨੂੰ ਲੱਗਦਾ ਵੀ ਇਹ ਕੁਝ ਕੀਤਾ ਗਿਆ ਇਹਨਾਂ 'ਚ।
ਅੱਛਾ, ਤੇ ਇਹ ਫਿਰ ਹੁਣ ਜਿਹੜੇ ਮੰਨ ਲਓ ਟਰਾਂਸਪੋਰਟ ਵਿਭਾਗ ਦੇ ਨਾਲ ਕੰਮ ਸੰਬੰਧਿਤ ਕੰਮ ਕਾਰ ਕਰਦੇ ਨੇ, ਉਹਨਾਂ ਤੇ ਤਾਂ ਫਿਰ ਕਾਫੀ ਅਸਰ ਪੈਣ ਵਾਲਾ ਹੈਗਾ। ਔਰ ਜਿਹੜਾ ਬੰਦਾ ਪੰਜ ਹਜ਼ਾਰ ਦਾ ਵੀਆਈਪੀ ਨੰਬਰ ਆਪਦਾ ਪਸੰਦੀਦਾ ਲਗਵਾ ਲੈਂਦਾ ਸੀਗਾ, ਉਹਨਾਂ ਦੇ ਵਿੱਚ ਵੀ ਫਿਰ ਜਿਹੜਾ ਉਹਨਾਂ ਨੂੰ ਵੀ ਹੋਊਗਾ ਵੀ ਜਿੱਥੇ ਹੁਣ ਮੰਨ ਲਓ ਪੰਜ ਹਜ਼ਾਰ ਦਾ ਲਗਵਾਉਂਦੇ ਸੀ, ਕਿੱਥੇ ਹੁਣ ਲੱਖ ਡੇਢ ਲੱਖ ਰੁਪਇਆ ਭਰਨਾ ਪੈਣਾ ਹੈਗਾ, ਕੰਮ ਕਾਰ ਤੇ ਤਾਂ ਕਾਫੀ ਅਸਰ ਪੈ ਜਾਣਾ।
ਪੈਣਾ ਹੀ ਪੈਣਾ ਬਾਈ। ਦੇਖੋ ਹੁਣ ਮੰਨ ਲਓ ਤੁਸੀਂ ਮੇਰੇ ਕੋਲੇ ਨੰਬਰ ਲਵਾਉਣਾ ਹੋ ਵੀ ਵਕੀਲ ਸਾਹਿਬ ਕੋਈ ਨੰਬਰ ਫੈਂਸੀ ਜਾਂ ਦੇ ਦਿਓ ਸਾਨੂੰ ਲੈ ਕੇ, ਮੈਂ ਕਹਾਂ ਵੀ ਪੰਜ ਹਜ਼ਾਰ ਚ ਮਿਲਦਾ ਮਿਲਦਾ ਸੀਗਾ। ਹੁਣ ਅੱਜ ਮੈਂ ਤੁਹਾਨੂੰ ਕਹਾਂ ਵੀ ਉਹੀ ਨੰਬਰ ਵੀਹ ਹਜ਼ਾਰ ਰੁਪਏ ਚ, ਤੁਸੀਂ ਦੱਸੋ ਪੰਦਰਾਂ ਹਜ਼ਾਰ ਰੁਪਏ ਫਾਲਤੂ ਭਰੋਗੇ? ਨਹੀਂ ਭਰੋਗੇ ਜੀ। ਚਲੋ ਕੋਈ ਨਹੀਂ ਯਾਰ, ਐਵੇਂ ਚੱਲਣ ਦਿੰਦੇ ਆ ਵਹੀਕਲ ਨੂੰ, ਕੋਈ ਨਹੀਂ, ਜਦੋਂ ਕੋਈ ਰੋਕੂਗਾ ਉਦੋਂ ਨੰਬਰ ਲਵਾ ਲਾਂਗੇ। ਕੰਮ ਕਾਰ ਤੇ ਫਰਕ ਤਾਂ ਸਾਰਿਆਂ ਦੇ ਹੀ ਪੈਣਾ ਜੀ। ਦੇਖੋ Punjab ਸਰਕਾਰ ਦੇ ਗੱਲੇ ਤੇ ਵੀ ਪੈਣਾ। ਮੰਨ ਲਓ ਕਿਸੇ ਨੇ ਬੋਲੀ ਨਾ ਪਾਈ, ਨੰਬਰ ਤਾਂ ਪਏ ਹੀ ਹੈ ਜੀ ਉਹ। ਹੁਣ ਪੰਜ ਲੱਖ ਰੁਪਇਆ ਜਾਂ ਦੋ ਲੱਖ ਰੁਪਇਆ ਜਾਂ ਆਪਾਂ ਡਬਲ ਜ਼ੀਰੋ ਦਸ ਦੀ ਗੱਲ ਕਰੀਏ, ਸਾਢੇ ਤੇਰਾਂ, ਪੰਦਰਾਂ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਤੱਕ ਬੋਲੀ ਲਾ ਕੇ ਮੈਕਸੀਮਮ ਨੰਬਰ ਮਿਲਦਾ ਸੀ। ਅੱਜ ਉਹ ਲੱਖ ਰੁਪਏ ਦਾ ਨੰਬਰ ਆ ਘੱਟੋ ਘੱਟ ਹੈ। ਉਹ ਤੋਂ ਬਾਅਦ ਬੋਲੀ ਹੈ, ਜੇ ਕੋਈ ਲਊਗਾ ਨਹੀਂ ਤਾਂ ਸਰਕਾਰ ਨੂੰ ਤਾਂ ਘਾਟਾ ਹੀ ਹੈ ਜੀ ਇਹ।
ਹੁਣ ਘੱਟ ਆਉਂਦੇ ਹੋਣੇ ਆ ਜੋ ਨੰਬਰ ਆਪਦਾ ਪਸੰਦੀਦਾ ਲਗਵਾਉਣ ਆਉਂਦੇ ਸੀ।
ਇਹ ਤਾਂ ਦੇਖੋ ਕੱਲ ਹੋਇਆ ਜੀ ਇੰਪਲੀਮੈਂਟ ਸਰਕਾਰ ਨੇ ਕੱਲ ਕੀਤਾ, ਹੁਣ ਵੇਖੋ ਵੀ ਆਣਗੇ ਵੀ ਕਿ ਨਹੀਂ ਆਣਗੇ ਜਾਂ ਵਿਹਲੇ ਬੈਠ ਕੇ ਮੁੜ
ਹੁਣ ਹੀ ਆ ਜਾਂਦਾ ਹੋਣਾ ਹੋਣਾ ਵੀ ਆਹ ਨੰਬਰ ਲੈਣਾ ਹੈਗਾ ਜੀ, ਫੀਸ ਹੀ ਦੱਸ ਦਿਓ।
ਹਾਂਜੀ, ਹੁਣ ਤਾਂ ਫੀਸ ਦੱਸਣ ਲੱਗਾ ਵੀ ਸੰਗ ਆਂਦੀ ਹੈ ਜੀ ਵੀ ਭਾਈ ਵੀਹ ਹਜ਼ਾਰ ਰੁਪਏ ਫੀਸ ਹੋ ਗਈ ਜਾਂ ਪੰਜਾਹ ਹਜ਼ਾਰ ਹੋ ਗਈ ਹੈ ਜੀ।
ਤਾਂ ਬਿਲਕੁਲ ਟਰਾਂਸਪੋਰਟ ਵਿਭਾਗ ਦੇ ਵੱਲੋਂ ਜਿਹੜੇ ਰੇਟ ਨੇ ਉਹ ਦੋ ਗੁਣਾ, ਤਿੰਨ ਗੁਣਾ, ਚਾਰ ਗੁਣਾ ਇਸ ਤਰ੍ਹਾਂ ਦੇ ਨਾਲ ਕਰ ਦਿੱਤੇ ਨੇ। ਜਿਹੜਾ ਨੰਬਰ ਪੰਜ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਂਦਾ ਸੀ, ਉਹ ਨੰਬਰ ਹੁਣ ਵੀਹ ਤੋਂ ਪੱਚੀ ਹਜ਼ਾਰ, ਉਹ ਵੀ ਇਹ ਕਹਿੰਦੇ ਕਿ ਬੋਲੀ ਤੇ ਹੈਗਾ। ਜੇਕਰ ਕੋਈ ਨੰਬਰ ਅਜਿਹਾ ਟ੍ਰਿਪਲ ਜ਼ੀਰੋ ਵਨ ਆ ਜਾਂ ਹੋਰ ਕੋਈ ਨੰਬਰ ਹੈਗਾ, ਉਸ ਦੀ ਜੇਕਰ ਬੋਲੀ ਦੋ ਲੱਖ ਤੋਂ ਸ਼ੁਰੂ ਹੁੰਦੀ ਹੈ ਤਾਂ ਫਿਰ ਅੱਗੇ ਬੋਲੀ ਕਿੱਥੋਂ ਤੱਕ ਜਾਂਦੀ ਹੈਗੀ ਆ? ਇਹ ਜਿਸ ਨੂੰ ਨੰਬਰ ਪਸੰਦ ਆ, ਉਹ ਫਿਰ ਗਾਂਹ ਤੱਕ ਚਾਰ ਪੰਜ ਲੱਖ ਤੱਕ ਵੀ ਇਹ ਜਿਹੜੀ ਬੋਲੀ ਆ ਜਾ ਸਕਦੀ ਹੈ। ਇਸ ਤਰ੍ਹਾਂ ਦੇ ਨਾਲ ਜਿਹੜਾ ਟਰਾਂਸਪੋਰਟ ਵਿਭਾਗ Punjab ਸਰਕਾਰ ਦੇ ਵੱਲੋਂ ਜੋ ਪਸੰਦੀਦਾ ਨੰਬਰ ਲਗਵਾਉਂਦੇ ਸਨ, ਉਹਨਾਂ ਨੂੰ ਇੱਕ ਵੱਡਾ ਝਟਕਾ ਜਿਹੜਾ ਉਹ ਦਿੱਤਾ ਗਿਆ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ, PTC news.